ਲੈ ਵੀ ਮਿੱਤਰੋ, ਸੱਜਣ ਪਿਆਰਿਓ, ਅੱਜ ਤੁਹਾਨੂੰ ਇਹ ਸ਼ਹਿਰ ਵਹਿੜ ਦਿਖਾਉਣੀ ਹੈ। ਪਹਿਲਾਂ ਤੁਹਾਨੂੰ ਆਪਣੇ ਚੈਨਲ ਬਾਰੇ ਦੱਸ ਦਈਏ, Dhaliwal dairy farm bhotna 01 ਦੇਖਣ ਲਈ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਸ ਵੀਰ ਬਾਈ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਣਦੀ ਜਾਣਕਾਰੀ ਜੋ ਵੀ ਹੁੰਦਾ ਪਸ਼ੂ ਡੰਗਰ, ਸਕਰੀਨ ਤੇ ਮਾਲਕਾਂ ਦਾ ਨੰਬਰ ਦਿੱਤਾ ਹੁੰਦਾ, ਉਸ ਨਾਲ ਕਨੈਕਟ ਕਰ ਸਕਦੇ ਹੋ। ਜਾਣਕਾਰੀ ਤੁਹਾਨੂੰ ਮੈਂ ਵਹਿੜ ਬਾਰੇ ਦਿੰਦਾ। ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਖੜੀ ਆ ਵਹਿੜ। ਨੇੜੇ ਪਿੰਡ ਬਖਤਗੜ੍ਹ ਤੇ ਟੱਲੇ ਵਾਲਾ। ਮੋਬਾਈਲ ਨੰਬਰ ਬਾਈ ਦਾ ਹੈਗਾ 7529948608। ਵਹਿੜ ਦੀ ਫੇਸ ਕੁਆਲਿਟੀ, ਰੰਗ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਤੇ ਪਿਆਰਾ ਰੰਗ ਆ। ਬਾਈ ਦੱਸਦੇ ਆ 12-13 ਦਿਨਾਂ ਦੀ ਹਜੇ ਵਹਿੜ ਕੱਚੀ ਆ। ਜਦੋਂ ਉਹਨੂੰ ਵਹਿੜ ਨੇ ਸੂਣਾ, ਐਨ ਬੋਰੀ ਵਰਗਾ ਲੇਵਾ ਤਿਆਰ ਕਰ ਲੈਣਾ ਕਰਮ ਵਾਲੀ ਨੇ। ਹਜੇ ਕੱਚ ਪੁਣਾ ਦਿਖਾਉਂਦੀ ਆ। ਥਣ ਵਗੈਰਾ ਚੈੱਕ ਕਰਦੇ, ਮੁੱਠੀ ਵਾਲਾ ਥਣ, ਪੂਰਾ ਨਿਖੜਵਾਂ, ਚਾਰੇ ਥਣ ਨਿਖੜਵੇਂ ਗੈਪ ਚ ਆ। ਕਰਮ ਵਾਲੀ ਨੇ 20 ਤੋਂ ਬਾਹਰ ਬਾਹਰ ਦੁੱਧ ਪਾ ਦੇਣਾ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲਦਾ, ਜਿਸ ਨੂੰ ਵੀ ਗਾਂ ਪਸੰਦ ਆਉਂਦੀ ਹੈ ਤਾਂ ਬਾਈ ਮਾਲਕ ਨਾਲ ਕਨੈਕਟ ਜ਼ਰੂਰ ਕਰ ਸਕਦਾ ਹੈ। ਧੰਨਵਾਦ।